ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਮੈਂ ਗੋਰਾ ਸਿੰਘ ਗਰੇਵਾਲ। ਅੱਜ ਜਿਹੜੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੇ ਉਹ ਨਵੇਂ ਕਿਸਾਨ ਵੀਰਾਂ ਵਾਸਤੇ ਹੈ, ਤੇ ਬਾਕੀ ਕਈ ਵਾਰ ਪੁਰਾਣੇ ਵੀ ਗਲਤੀ ਕਰ ਜਾਂਦੇ ਆ, ਪਰ ਪੁਰਾਣਿਆਂ ਨੂੰ ਇਹ ਗੱਲ ਦਾ ਪਤਾ ਹੁੰਦਾ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣ ਦਿਖਾ ਰਿਹਾ, ਤੇ ਸਵੇਰੇ ਨਾ ਸਵੇਰ ਦੇ 7:30 ਵਜੇ ਹੈ ਤੇ ਇਹਦੇ ਮੈਂ ਮੂੰਹ ਨੰਗੇ ਕਰ ਰਿਹਾ, ਦੇਖੋ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਿਹਾ। ਤੇ ਜਦੋਂ ਵੀ ਹੁਣ ਆਪਣੀਆਂ ਮਾਈਆਂ ਆਉਣਗੀਆਂ ਤੇ ਫੇਰ ਇਹਨੂੰ ਹੌਲੀ ਹੌਲੀ ਅਸੀਂ ਲਾਹ ਦਾਂਗੇ, ਕਿਉਂਕਿ ਕੋਸ਼ਿਸ਼ ਕਰਿਆ ਕਰੋ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿਹੜੀ ਹੈਗੀ ਆਪਣਾ ਕਾਗਜ਼ ਲਹਿ ਜੇ ਕਾਗਜ਼, ਕਿਉਂਕਿ ਜਦੋਂ ਆਪਾਂ ਜ਼ਿਆਦਾ ਧੁੱਪ ਹੋ ਜਾਂਦੀ ਹੈ, ਜੇ ਥੋੜ੍ਹੀ ਜਿਹੀ ਐਂ ਸਾਨੂੰ ਐਂ ਲੱਗਦਾ ਵੀ 9:30 ਵੱਜ ਗਏ ਉਦੋਂ ਲਾਹੁਣਾ, ਤਾਂ ਪਹਿਲਾਂ ਨਾ ਮੂੰਹ ਨੰਗੇ ਕਰ ਲਓ। ਤੇ ਮੂੰਹ ਨੰਗੇ ਦੋਨੇ ਸਾਈਡਾਂ ਦੇ ਕਰ ਲਓ, ਕਿਉਂਕਿ ਜਿਹੜੀ ਇਹਦੇ 'ਚ ਹਿੰਮਸ ਬਣੀ ਹੁੰਦੀ ਹੈ, ਗਰਮੈਸ਼ ਬਣੀ ਹੁੰਦੀ ਹੈ, ਉਹ ਨਿਕਲ ਜਾਂਦੀ ਹੈ। ਇਹ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਆਪਾਂ ਗਰਮ ਸਰਦ ਹੋ ਜਾਂਦੇ ਹਾਂ, ਫਸਲ ਦਾ ਵੀ ਉਹੀ ਕੰਮ ਹੁੰਦਾ, ਗਰਮ ਸਰਦ ਹੋ ਜਾਂਦੀ ਹੈ। ਜਿਵੇਂ ਆਪਾਂ ਸਿਆਲ ਮਹੀਨੇ ਦੇ ਵਿੱਚ ਆਪਣੇ ਰਜਾਈ ਲਾਹੁੰਦੇ ਹਾਂ ਜਾਂ ਕੱਪੜਾ, ਗਰਮੀ ਆਈ ਹੁੰਦੀ ਹੈ ਕਈ ਵਾਰ, ਤਾਂ ਆਪਾਂ ਗਰਮ ਸਰਦ ਹੋ ਜਾਂਦੇ ਹਾਂ, ਤਾਂ ਇਹ ਵੀ ਗਰਮ ਸਰਦ ਹੋ ਜਾਂਦੀ ਹੈ ਸਬਜ਼ੀ ਵੀ। ਤੇ ਇਸ ਲਈ ਜਦੋਂ ਵੀ ਤੁਸੀਂ ਪਹਿਲਾਂ ਲਾਹੁਣੇ ਆ, ਪਹਿਲਾਂ ਮੂੰਹ ਨੰਗੇ ਕਰਿਆ ਕਰੋ, ਮਤਲਬ ਕਿ ਦੋਨੇ ਸਾਈਡਾਂ ਦੇ ਮੂੰਹ ਨੰਗੇ ਕਰਕੇ ਫੇਰ ਉਹਨੂੰ ਜਿਹੜੇ ਤੁਸੀਂ ਜੇ ਲਿਫਾਫੇ ਭਰ ਕੇ ਧਰੇ ਹੋਏ ਨੇ ਇਸ ਤਰ੍ਹਾਂ ਸਾਡੇ ਵਾਂਗੂ, ਤਾਂ ਤੁਸੀਂ ਲਿਫਾਫੇ ਚੱਕ ਦਿਆ ਕਰੋ, ਹੌਲੀ ਹੌਲੀ ਲਾਹਿਆ ਕਰੋ ਉਹਨੂੰ, ਫਿਰ ਵੀ ਹੌਲੀ ਹੌਲੀ ਲਾਹਿਆ ਕਰੋ। ਕਿਉਂਕਿ ਅੱਜ ਧੁੰਦ ਪੈ ਰਹੀ ਹੈ, ਕਿਸਾਨ ਵੀਰ ਕਹਿਣਗੇ ਕਿ ਧੁੰਦ ਦੇ ਵਿੱਚ ਕਿਸ ਤਰ੍ਹਾਂ ਲਾਹ ਰਹੇ ਹਾਂ। ਤੇ ਮੇਰੀ ਸਪਰੇਅ ਰਹਿੰਦੀ ਸੀ ਬਾਕੀ, ਤੇ ਧੁੱਪ ਨਿਕਲਣ ਦੀ ਅੱਜ ਸੰਭਾਵਨਾ ਹੈਗੀ, ਇਹੋ ਜਿਹੀ ਗੱਲ ਨਹੀਂ ਵੀ ਧੁੱਪ ਨਹੀਂ ਨਿਕਲੂਗੀ, ਹਵਾ ਚੱਲ ਰਹੀ ਆ। ਤੇ ਜਦੋਂ ਧੁੱਪ ਨਿਕਲ ਆਈ ਉਦੋਂ ਆਪਾਂ ਸਪਰੇਅ ਸ਼ੁਰੂ ਕਰ ਦਾਂਗੇ। ਤੇ 2 ਕਿੱਲਿਆਂ ਦੀ ਜਿਹੜੀ ਸਪਰੇਅ ਰਹਿੰਦੀ ਸੀ ਅੱਜ ਸਾਡੀ। ਤੇ ਬਾਕੀ ਹੋਰ ਜਾਣਕਾਰੀ ਤੁਹਾਡੇ ਨਾਲ ਆਪਾਂ ਹੋਰ ਵੀਡੀਓ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਜੀ, ਵੀ ਕਿਹੜੀਆਂ ਸਪਰੇਹਾਂ ਕਰ ਰਹੇ ਹਾਂ ਆਪਾਂ, ਉਹ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਵੀਡੀਓ ਲੰਬੀ ਹੋ ਜੂ। ਹੁਣ ਅਸੀਂ ਫੰਗੀਸਾਈਡ ਕਰ ਰਹੇ ਹਾਂ, ਤੁਹਾਨੂੰ ਦੱਸ ਦਈਏ ਤੇ ਕੀ ਕਰ ਰਹੇ ਹਾਂ, ਤੇ ਉਹਦੇ ਬਾਰੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ ਜੀ। ਧੰਨਵਾਦ ਜੀ ਕਿਸਾਨ ਵੀਰੋ।